ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿੱਦਾਂ, ਕੀ ਹਾਲ ਚਾਲ ਨੇ? ਆਪਾਂ ਆਏ ਜੀ ਆ ਕਿੱਥੇ, ਲੁਧਿਆਣੇ ਯੂਨੀਵਰਸਿਟੀ ਤੇ ਆ ਮਿਲੋ ਹਰਮਨ ਨੂੰ।
ਲੁਧਿਆਣੇ ਯੂਨੀਵਰਸਿਟੀ ਆਏ ਜੀ।
ਹਰਮਨ ਆਇਆ ਨਾਲ, ਪਾਪੇ ਆਏ ਤੇ ਦਿਖਾਉਣੇ ਤੁਹਾਨੂੰ ਮੇਲਾ ਗੇਲਾ, ਦਿਖਾ ਦਿੰਨੇ ਮੇਲਾ ਗੇਲਾ ਆਪ ਤਾਂ ਦੇਖ ਲਓ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਸਿਹਤਾਂ? ਮਾੜੇ ਉਧਰ ਵੀ ਦਿਖਾਓ ਕੈਮਰਾ ਕਰਕੇ ਕਰਕੇ ਜਾ ਰਹੇ ਆ।
ਦੇਖੋ ਜੀ ਮੇਲਾ। ਹਰਮਨ ਉਹ ਪਗਾਨਾ ਆ ਵੀ ਡਾ- ਡਾਇਆ ਹੋਇਆ ਇਹਨਾਂ ਨੇ।
ਉਹ ਜੀ ਦਵਾਈ ਜਿਹੜੀ ਐਫ ਐਮ ਸੀ ਦੀ ਆਉਂਦੀ ਕੋਰਾਜਨ, ਉਹਨਾਂ ਦਾ ਵਾ ਜੀ ਪਗਾਨਾ ਉਹ ਵਾਲਾ।
ਅੱਛਾ ਅੱਛਾ,
ਦਿਖਾ ਦੇ ਮਾੜਾ ਜ਼ੂਮ ਕਰਕੇ, ਤੁਹਾਨੂੰ ਜਾ ਕੇ ਦਿਖਾਉਨੇ ਆ ਉਹਨਾਂ ਦੇ ਆਪਣੇ ਕੋਰਾਜਨ ਵਾਲਿਆਂ ਦੀ ਦਵਾਈ, ਐਫ ਐਮ ਸੀ ਵਾਲਿਆਂ ਦੀ।
ਉਹ ਦੇ ਦੇ ਦੇਖੋ ਬਾਕੀ ਗਰਮੀ ਬਹੁਤ ਆ। ਬਾਕੀ
ਆ ਦੁਕਾਨਾਂ ਲੱਗੀਆਂ ਜੀ ਨਾਲ ਨਾਲ,
ਆਪਾਂ ਆਏ ਪਹਿਲੀ ਵਾਰੀ, ਇਹ ਵੀ ਹਰਮਨ ਲੈ ਕੇ ਆਇਆ, ਕਹਿੰਦਾ ਜਾਣਾ ਆਪਾਂ ਮੇਲੇ ਤੇ। ਬਾਕੀ ਤੁਸੀਂ ਦੇਖੋ,
ਰੌਣਕ ਮੇਲਾ ਪੂਰਾ ਜੀ। ਇਹ ਪਿਛਲੇ ਸਾਲ ਨਾਲੋਂ ਐਤਕੀ ਰਸ਼ ਥੋੜਾ ਜਿਹਾ ਘੱਟ ਵਾ। ਪਿਛਲੇ ਸਾਲ ਤਾਂ ਰਸ਼ ਹੀ ਬਹੁਤ ਸੀ ਜੀ, ਪੈਰ ਹੀ ਨਹੀਂ ਰੱਖ ਹੁੰਦਾ ਸੀ।
ਐਤਕੀ ਘੱਟ ਆ ਪਰ ਗੱਡੀਆਂ ਬਹੁਤ ਆ,
ਗੱਡੀਆਂ ਬਹੁਤ ਆ ਵੀਰ ਜੀ, ਉੱਧਰ ਜਾ ਕੇ ਦੇਖੋ ਤੁਸੀਂ ਮਸ਼ੀਨਰੀ ਵੱਲ ਬਹੁਤ ਰਸ਼।
ਟ੍ਰੈਫਿਕ ਬਹੁਤ ਆ।
ਤੁਹਾਨੂੰ ਕੰਪੈਨਾਂ ਦਿਖਾਉਂਦੇ ਆ,
ਮਸ਼ੀਨਰੀ ਵੀ ਬਹੁਤ ਵਧੀਆ ਵਧੀਆ ਵਾ।
ਹੈਰੋ ਦਿਖਾਉਂਦੇ ਆ, ਟਰੈਕਟਰ ਵੀ ਦਿਖਾਉਂਦੇ, ਏਸੀ ਕੈਬਨ ਵੀ ਟਰੈਕਟਰ ਸ਼ਾਇਦ ਹੋਣ, ਆਪਾਂ ਤੁਹਾਨੂੰ ਦਿਖਾਉਂਦੇ ਜਾ ਕੇ। ਜਾ ਕੇ ਮਿਲਦੇ ਮਾੜਾ ਜਿਹਾ ਤੁਹਾਨੂੰ ਬਲੌਗ
ਲੱਗੇ ਆਪਾਂ ਇੰਪਲੀਮੈਂਟ ਵਾਲਿਆਂ ਦੇ ਵਿੱਚ ਐਂਟਰੀ ਕਰਨ ਲੈਮਕਨ। ਉਹ ਦੇਖਿਆ ਮਹਿੰਦਰ ਵਾਲਿਆਂ ਦਾ ਸਭ ਤੋਂ ਮੋਹਰੇ ਖੜਾ ਆ। ਪਹਿਲਾਂ ਟਰੈਕਟਰ ਹੀ ਦੇਖ ਲਈਏ ਮਹਿੰਦਰਾ। ਆ ਪਲੋ ਲੈ ਲਓ ਪਹਿਲਾਂ, ਉਹ ਪਲੋ ਲੈ ਲਈਏ ਯਾਰ।
ਉਹ ਸਹੀ ਆ, ਦੇਖੋ
ਆ ਆਹ ਇੱਕ ਹੋ ਗਈ ਆ ਪੀਣ ਲਈ ਓਏ, ਗਰਮੀ ਬੜੀ ਯਾਰ ਇੱਕ ਤਾਂ। ਆ ਕੰਪੈਨ ਖੜੀ ਸਵਰਾਜ ਦੀ।
ਲੱਸੀ ਆ ਸਵਰਾਜ ਦੀ। ਉਹ ਪਾਣੀ ਪੀਣਾ, ਉਹ ਵੇ ਸਾਹਮਣੇ ਸਟਾਲ ਲੱਗਾ।
ਹਾਂ, ਉਹ ਤੇ ਐਗਰੀ ਜ਼ੋਨ ਦਾ ਹੀ ਸੀ ਜਿਹੜਾ ਲੱਗਾ।
ਓਏ ਐਗਰੀ ਜਾਉਂਦਾ ਨਹੀਂ ਭਰਾਵਾ, ਆਵੇ ਅੱਜ ਤੇ ਉਹ ਸਟਿੱਲ ਵਗੀ ਆ
ਆ ਜਾਓ, ਉਹਨਾਂ ਆਵਾਜ਼ ਮਾਰ।
ਤੇ ਆ ਹੁਣ ਆਵੇ ਇੱਧਰ
ਆ ਮੈਸੇਜ ਵਾਲਿਆਂ ਦਾ ਵਾ ਇੱਧਰ।
ਸਾਹਮਣੇ ਆਪਣਾ ਸਟਾਲ ਵਾ। ਉਹ ਆਇਓ ਦੇਖਦੇ ਆ ਹੁਣ ਕੀ ਆ।
ਪਾਣੀ ਪੀ ਆਈਏ।
ਆਹ ਦੇ ਭੂੰਡ। ਹਾਂਜੀ ਬਾਬਿਓ, ਇੱਕ ਆਪਾਂ ਆਹ ਪੁਰਜਾ ਲਿਆਂਦਾ ਅੱਜ ਲੁਧਿਆਣਿਓਂ ਹੀ। ਪਹਿਲਾਂ ਆਪਾਂ ਮੇਲੇ ਤੇ ਵੀ ਦੇਖਿਆ ਸੀ ਤੇ ਬਾਅਦ 'ਚ ਲਿਆ ਆਪਾਂ ਪਰ ਸ਼ੋਪ ਤੋਂ ਹੀ ਆ ਪਰਿਓਂ, ਤੇ ਮੇਲੇ ਵਾਲੇ ਗਾਰੰਟੀ ਨਹੀਂ ਦਿੰਦੇ ਸੀ ਤੇ ਉਹ ਇੱਕ ਮਹੀਨੇ ਦੀ ਗਾਰੰਟੀ ਸਿਰਫ ਦਿੰਦੇ ਸੀਗੇ। ਇਸ ਕਰਕੇ ਫਿਰ ਆਪਾਂ ਪਰੇ ਗਏ ਸੀ ਇਹ ਗਿੱਲ ਰੋਡ 'ਤੇ, ਉੱਥੋਂ ਲਿਆਂਦਾ। ਫਿਰ ਉਹਨਾਂ ਛੇ ਮਹੀਨਿਆਂ ਦੀ ਇਹਦੀ ਗਾਰੰਟੀ ਦਿੱਤੀ ਤੇ ਇਹ ਲਿਆਂਦਾ। ਫਿਰ ਆਪਾਂ ਇਹਦੇ ਨਾਲ ਮੀਟਰ ਵੀ ਆ ਤੇ ਮੋਟਰ ਸਾਰਾ ਕੁਛ ਇਹਦੇ ਵਿੱਚ ਹੀ ਆ। ਬਾਕੀ ਇਹਦੇ ਨਾਲ ਪੈਪ ਮਿਲੀ ਆ, ਇੱਕ ਮਿਲੀ ਜਿਹੜੀ ਆਪਾਂ ਟੈਂਕ ਦੇ ਵਿੱਚ ਵਰਾਉਣੀ ਆ ਡੀਜ਼ਲ ਵਾਲੇ ਤੇ ਆਹ ਵਾਲੀ, ਤੇ ਇੱਕ ਬਲੈਕ ਵਾਲੀ ਮਿਲੀ ਆ ਜਿਹੜੀ ਆਪਾਂ ਉਹਨੂੰ ਅੱਗੇ ਲਾਉਣੀ ਆ। ਇਹ ਜਿੱਦਾਂ ਦੂਜੀ ਹੋਣੀ ਆ ਮੇਰੇ ਹਿਸਾਬ ਨਾਲ ਚਾਰ ਪੰਜ ਫੁੱਟ ਦੀ ਜਿਹੜੀ ਟੈਂਕ 'ਚ ਵਰਾਉਣੀ ਆ, ਤੇ ਜਿਹੜੀ ਦੂਜੀ ਇਹ ਹੋਣੀ ਆ ਅੱਠ ਨੌ ਫੁੱਟ ਦੀ, ਦਸ ਫੁੱਟ ਦੀ ਹੋਊ ਵੱਧ ਤੋਂ ਵੱਧ। ਤੇ ਇੱਕ ਦੂਜੀ ਗੰਨ ਵੀ ਆ ਤੇ ਸੈਂਸਰ ਵਾਲੀ ਤੇ ਲੀਡਾਂ ਲੂਡਾਂ ਸਾਰਾ ਕੁਛ ਆ। ਇੱਕ ਆ ਫਿਲਟਰ ਜਿਹਾ ਮਿਲਿਆ ਉਹਦੇ ਵਿੱਚ ਲਾਉਣ ਲਈ, ਤੇ ਇਹ ਪੁਰਜਾ ਸਾਰਾ ਕੁਛ ਇਹ ਮਿਲਿਆ ਸਮਾਨ, ਤੇ ਇਹਨੂੰ ਆਪਾਂ ਹੁਣ ਫਿੱਟ ਕਰ ਲਿਆ ਵਾ ਤੇ ਬਾਰਾਂ ਵੋਲਟ ਤੇ ਚੱਲੂਗਾ। ਹੈਗਾ ਤਾਂ ਵਧੀਆ ਵਾ ਜੁਗਾੜ ਉੱਦਾਂ। ਬਾਕੀ ਕਰ ਲਓ ਚੈੱਕ। ਮਾਡਲ ਨੰਬਰ ਇਹਦਾ ਹੈਗਾ ਵਾ ਡੀ ਸੀ ਐਫ ਡੀ ਚਾਲੀ ਤੇ ਬਾਰਾਂ ਵੋਲਟ। ਬਾਕੀ ਇਹ ਕੁਛ ਹੀ ਆ, ਦੇਖ ਲਓ ਸਾਰਾ ਕੁਛ ਉੱਤੇ ਲਿਖਿਆ ਪਿਆ ਜੋ ਕੁਛ ਵੀ ਹੈਗਾ। ਤੇ ਇਹਦੇ ਵਿੱਚ ਆਉਂਦੇ ਆ ਉੱਦਾਂ ਤਿੰਨ ਤਰ੍ਹਾਂ ਦੇ ਆਉਂਦੇ ਆ। ਇਹ ਆਪਾਂ ਮੀਡੀਅਮ ਵਾਲਾ ਲਿਆ ਵਾ ਜਿਹੜਾ ਇਹ ਪਾਉਂਦਾ ਸੀਗਾ ਤੇਲ ਮੀਡੀਅਮ ਵਾਲਾ ਸੱਤਰ ਕੁ ਦੇ ਕਰੀਬ, ਜਿੱਦਾਂ ਇੱਕ ਮਿੰਟ ਦਾ ਸੱਤਰ ਲੀਟਰ ਉਹਨਾਂ ਨੇ ਕਿਹਾ ਸੀਗਾ, ਸੱਤਰ ਨਾਲ ਤਾਂ ਪੰਜਾਹ ਤਾਂ ਪਾਊਗਾ ਹੀ, ਬਾਕੀ ਉਹ ਤੋਂ ਵੱਧ ਹੀ ਦੱਸਦੇ ਹੁੰਦੇ ਆ। ਬਾਕੀ ਇਹ ਸੀਗਾ ਤੇ ਬਾਕੀ ਹੁਣ ਆਪਾਂ ਫਿੱਟ ਕਰਕੇ ਦਿਖਾਉਣੇ ਤੁਹਾਨੂੰ ਸਾਰਾ। ਆਪਾਂ ਕਰਤਾ ਫਿੱਟ ਇਹ, ਤੇ ਇੱਦਾਂ ਕਰਕੇ ਕਰਤਾ ਵਾ। ਤਾਂ ਬਾਕੀ ਤਾਰਾਂ ਬੈਟਰੀ ਤੋਂ ਲਾ ਲਿਆ ਕਰਾਂਗੇ, ਬਾਰਾਂ ਵੋਲਟ 'ਤੇ ਚੱਲਣਾ ਇਹ, ਬਾਰਾਂ ਵੋਲਟ ਤੋਂ ਤਾਰਾਂ ਲਾ ਲਿਆ ਕਰਾਂਗੇ ਤੇ ਮਸ਼ੀਨ 'ਚ ਟਰੈਕਟਰਾਂ 'ਚ ਤੇਲ ਪਾਉਣ ਲਈ ਸਹੀ ਆ ਸਿਸਟਮ। ਕਰੋ ਚੈੱਕ। ਬਾਕੀ ਤੇਲ ਹੁਣ ਪਾ ਕੇ ਦੇਖਿਆ ਸੀ ਆਪਾਂ, ਟਰੈਕਟਰ 'ਚ ਪਾਇਆ ਸੀ ਤੇਰਾਂ ਕੁ ਲੀਟਰ ਆ ਤੇ ਪਿਆ ਮੀਟਰ ਦੇ ਉੱਤੇ, ਤੇ ਰੀਡਿੰਗ ਇਹ ਚੱਲੂਗੀ ਨਾਲੋਂ ਨਾਲ। ਕਰੋ ਚੈੱਕ ਆ ਦੇ। ਬਾਕੀ ਵਧੀਆ ਜੁਗਾੜ ਆ ਸਾਰਾ, ਤੇਲ ਪਾਉਣਾ ਸੌਖੇ ਹੋ ਜਾਣਗੇ ਸਾਰਾ ਕੁਛ, ਇਸ ਕਰਕੇ ਆਪਾਂ ਲਿਆਂਤਾ ਇਹ। ਬਾਕੀ ਇਹਨੂੰ ਉੱਦਾਂ ਫਿੱਟ ਕਰਾਂਗੇ ਆਪਾਂ, ਕਿਸੇ ਨਾ ਕਿਸੇ ਤਰ੍ਹਾਂ ਜੁਗਾੜ ਲਾਵਾਂਗੇ, ਜਾਂ ਤਾਂ ਆਪਾਂ ਇੱਥੇ ਫਿੱਟ ਕਰਾਂਗੇ, ਜੇ ਇੱਥੇ ਸੂਤ ਆ ਗਿਆ ਠੀਕ ਆ, ਨਹੀਂ ਤਾਂ ਆਪਾਂ ਇੱਥੇ ਹੀ ਜੇ ਮੈਂ ਕਿਹਾ ਇਹਦੀ ਪੈਪ ਨਾ ਛੋਟੀ ਹੋ ਜਾਵੇ ਵਿੱਚ ਥੱਲੇ ਟੈਂਕ 'ਚ ਵੀ ਜਾਣੀ ਚਾਹੀਦੀ ਆ, ਟੈਂਕ ਦੀ ਉਚਾਈ ਜ਼ਿਆਦੀ ਆ, ਅਤੇ ਜੇ ਇੱਥੇ ਫਿੱਟ ਕਰਦੇ ਪੈਪ ਛੋਟੀ ਹੋ ਜੂ, ਨਹੀਂ ਤਾਂ ਆਪਣੇ ਕੋਲ ਆਹ ਨਾਟ ਵਾ, ਇਹ ਨਾਟ ਲੰਬੇ ਪਾ ਕੇ ਆਪਾਂ ਇੱਦਾਂ ਐਂਗਲ ਬਣਾ ਕੇ ਐਂਗਲ ਦੇ ਉੱਤੇ ਇਸ ਰੋਕ ਤਾਂ ਨੂੰ ਕਰਕੇ ਆਪਾਂ ਫਿੱਟ ਕਰ ਦਾਂਗੇ, ਪੱਕਾ ਹੀ ਇੱਦਾਂ ਨਾਲ ਇਹਦੇ ਰਿਹਾ ਕਰੂਗਾ। ਉਹ ਆਪਾਂ ਨੂੰ ਬੈਸਟ ਤਰੀਕਾ ਲੱਗਾ, ਇੱਥੇ ਪੱਕਾ ਫਿੱਟ ਕਰ ਦਾਂਗੇ ਨਾਲ, ਨਾਲੇ ਤੇਲ ਪਾਉਣਾ ਸੌਖਾ, ਸਾਰਾ ਕੁਛ ਸੌਖਾ ਰਹੂਗਾ ਫਿਰ। ਕੀ ਕਰੋ ਚੈੱਕ। ਬਾਕੀ ਬੈਟਰੀ ਵੀ ਇੱਥੇ ਰੱਖਣ ਲਈ ਬਣਾ ਲਾਂਗੇ, ਜਿੱਦਾਂ ਐਂਕਲ ਜੇ ਲਾ ਕੇ ਤੋਕ ਇੱਦਾਂ ਬੈਟਰੀ ਰੱਖਣ ਲਈ ਇੱਥੇ ਬਣਾ ਲਾਂਗੇ ਥੱਲੇ, ਤਾਂ ਕਿ ਆਪਾਂ ਉਹਦਾ ਆਹੀ ਵਰਤੀਦਾ ਸੀ ਪੰਪ ਇਹ ਵਾਲਾ, ਇਹਨਾਂ ਟਾਈਮ ਬਹੁਤ ਲੱਗਦਾ ਹੁੰਦਾ ਸੀ ਪਾਉਣ ਲਈ, ਇਸ ਕਰਕੇ ਆਪਾਂ ਐਤਕੀ ਇਹ ਲਿਆਂਤਾ। ਮੈਂ ਕਿਹਾ ਚੱਲ ਸੌਖੇ ਹੋ ਜਾਣਗੇ, ਨਾਲੇ ਤੇਲ ਬਹੁਤ ਡੁੱਲ ਜਾਂਦਾ ਹੁੰਦਾ ਸੀ ਜਦੋਂ ਟਰੈਕਟਰਾਂ 'ਚ ਪਾਉਣਾ ਜਾਂ ਇੱਦਾਂ ਤੇਲ ਡੁੱਲਦਾ ਹੁੰਦਾ ਸੀ। ਅੱਗੇ ਆਪਾਂ ਪਾਇਆ ਇਹਦੇ ਵਿੱਚ ਹੁਣ ਤੇਲ, ਅਤੇ ਬਹੁਤ ਵਧੀਆ ਤੇਲ ਪਿਆ ਇਹਦੇ ਨਾਲ। ਅਤੇ ਇਹ 'ਚ ਟੈਂਕੀ ਫੁੱਲ ਹੋ ਗਈ, ਤੇਰਾਂ ਲੀਟਰ ਹੀ ਪਿਆ, ਆਪੇ ਉਹਨੇ ਕੱਟ ਕੀਤਾ ਅਤੇ ਇਹਦੇ 'ਚ ਭਰੀ ਹੋਈ ਟੈਂਕੀ ਉੱਦਣ ਦੀ, ਅਤੇ ਵਧੀਆ ਜੁਗਾੜ ਲੱਗਾ ਉੱਦਾਂ। ਬਾਕੀ ਹੁਣ ਕੱਲ੍ਹ ਨੂੰ ਕੰਬਾਈਨਾਂ 'ਚ ਵੀ ਪਾਵਾਂਗੇ ਤੇਲ, ਕੱਲ੍ਹ ਨੂੰ ਮਸ਼ੀਨਾਂ ਚਲਾਉਣੀਆਂ ਆਪਾਂ ਦੋਨੇ, ਨਾਲੇ ਉਹ ਤੁਹਾਨੂੰ ਦਿਖਾਵਾਂਗੇ ਤੇਲ ਪਾਉਂਦੇ, ਨਾਲੇ ਡਰਾਈਵਰ ਖੁਸ਼, ਬੰਦੇ ਸਾਰੇ ਖੁਸ਼ ਹੋ ਜਾਣੇ ਕੱਲ੍ਹ ਨੂੰ ਦੇਖ ਕੇ ਸਿਸਟਮ।
ਕਰੋ ਚੈੱਕ। ਲਓ ਜੀ ਬਾਬਿਓ, ਕਰਤਾ ਆਪਾਂ ਅੱਜ ਵੀ ਕੰਮ ਸ਼ੁਰੂ ਝੋਨਾ ਵੱਢਣ ਦਾ। ਉਹ ਉੱਥੇ ਵੱਢਿਆ ਪਹਿਲਾਂ ਕਿੱਲਾ ਕੁ, ਉਹ ਜਿੱਥੇ ਰੀਪਰ ਚੱਲਦਾ ਪਿਆ ਉਧਰ ਬਾਈ ਕਿੱਲਾ ਵੱਢ ਕੇ ਇੱਧਰ ਆ ਵੱਡੇ ਪਲਾਟ ਨੂੰ ਲਾ ਲਈ ਹੁਣ। ਇਹ ਛੇ ਕਿੱਲਿਆਂ ਦਾ ਪਲਾਟ ਆ, ਇਹਨੂੰ ਆਪਾਂ ਲਾ ਲਈ ਹੁਣ ਟਰਾਲੀ। ਇਹ 'ਚ ਪਹਿਲੀ ਟੈਂਕੀ ਪਾਉਣ ਲੱਗੇ ਆ, ਉਧਰ ਹੋਰ ਤੇ ਦਾਣੇ ਪਾਏ ਆ। ਲੱਗਾ ਪਿਆ ਹਰਵਿੰਦਰ ਚਲਾਉਣ। ਕਰੋ ਚੈੱਕ ਸਫਾਈ। ਬਾਕੀ ਅੱਜ ਚੱਲਦੀਆਂ ਪਈਆਂ ਆਪਣੀਆਂ ਦੋਨੇ ਮਸ਼ੀਨਾਂ ਹੀ। ਝੋਨਾ ਡਿੱਗਾ ਹੋਇਆ ਇਹ ਵੀ, ਆਹ ਤਾਂ ਇਹਨੂੰ ਵਿਛਿਆ ਪਿਆ ਵਾ ਥੱਲੇ ਵਾਲਾ ਵੀ। ਇਹ ਢਾਈ ਤਿੰਨ ਕਿੱਲਿਆਂ ਦਾ ਪਲਾਟ ਥੱਲੇ ਵਾਲਾ ਵਾ, ਤੇ ਇਹ ਤਾਂ ਇਹਨੂੰ ਆਦੇ ਵਿਛਿਆ ਹੋਇਆ, ਲੰਮਾ ਹੀ ਪਿਆ ਹੋਇਆ। ਚਲੋ ਚੈੱਕ। ਦੂਜੀ ਮਸ਼ੀਨ ਆਪਣੀ ਚੱਲਦੀ ਪਈ ਉਹ ਤੇ ਦੂਜੀ ਮਸ਼ੀਨ ਉੱਧਰ ਚੱਲਦੀ ਪਈ ਆਪਣੀ। ਕਰੋ ਚੈੱਕ। ਬਾਕੀ ਸਫਾਈ ਪੂਰੀ ਆ ਤੇ ਬਾਬੇ ਦੀ ਮਿਹਰ ਨਾਲ ਅੱਜ ਕੰਮ ਬਹੁਤ ਸੋਹਣਾ ਚੱਲਿਆ। ਬਸ ਵਾਹਿਗੁਰੂ ਜੀ ਏਦਾਂ ਹੀ ਚੱਲੀ ਜਾਵੇ ਆਪਣਾ ਕੰਮ। ਲਓ ਜੀ, ਚੱਲਦਾ ਪਿਆ ਜੀ ਕੰਮ। ਜਾਈ ਹਰਵਿੰਦਰ ਪਾਈ ਦਾਣੇ ਯਾਰ। ਡਿੱਗਾ ਹੋਇਆ ਝੋਨਾ ਇਹ ਸਾਰਾ ਇੱਧਰੋਂ, ਤੇ ਮਸ਼ੀਨ ਲੋ 'ਚ ਚੱਲਣ ਡਈ ਆ ਹੁਣ, ਪਹਿਲੇ ਲੋ 'ਚ ਡਿੱਗੇ ਹੋਏ 'ਚ। ਬਾਕੀ ਟਰਾਲੀ ਆਪਣੇ ਵਾਲੀ ਰੰਗ ਪੂਰਾ ਫੱਬਦਾ ਪਿਆ, ਰੰਗ ਬਹੁਤ ਸੋਹਣਾ ਲੱਗਦਾ ਏ। ਕਰੋ ਚੈੱਕ, ਚੱਲ ਪਿਆ ਕੰਮ ਸੋਹਣਾ ਹੁਣ। ਬਾਕੀ ਦੂਜੀ ਮਸ਼ੀਨ ਜਿੱਦਾਂ ਚੱਲਦੀ ਪਈ ਉਹ ਉਹਦੇ ਆਪਣੇ ਵਾਲੀ ਉਹ ਖੜਾ ਹੀ ਆ ਝੋਨਾ ਛੱਬੀ ਆ, ਇੱਕ ਸੌ ਛੱਬੀ ਤੋਂ ਉਹ ਖੜਾ ਵਾ। ਉੱਥੇ ਹੀ ਅੱਠ ਕਿੱਲੇ ਹੀ ਉਹਨਾਂ ਦੇ ਵੱਢਣ ਵਾਲੇ, ਮੇਰੇ ਹਿਸਾਬ ਨਾਲ ਉਹਨਾਂ ਦੇ ਤਾਂ ਵੱਢੇ ਹੀ ਚੱਲੇ ਆ। ਇਹ ਇੱਕ ਘੇਰਾ ਵੱਢਿਆ ਗਿਆ ਵਾ, ਇੱਕ ਦੋ ਘੇਰੇ ਸੀਗੇ ਚਾਰ ਚਾਰ ਕਿੱਲਿਆਂ ਦੇ, ਤੇ ਇੱਕ ਵੱਢਿਆ ਗਿਆ ਤੇ ਇੱਕ ਰਹਿ ਗਿਆ ਵਾ। ਉਹ ਵਾਹਵਾ ਇੱਦਾਂ ਦੂਰ ਆ ਥੋੜ੍ਹੀ ਜਿਹੀ ਚੱਲਦੀ ਪਈ, ਇੰਨੀ ਦੂਰ ਆ। ਤਾਂ ਬਾਕੀ ਆਪਣੇ ਵਾਲੀ ਆ ਚੱਲਦੀ ਪਈ ਇੱਕ। ਬਾਕੀ ਉੱਧਰ ਵੀ ਚੱਲਦੇ ਹਾਂ ਆਪਾਂ, ਲਾਗੇ ਜਾ ਕੇ ਤੇ ਬਣਾਵਾਂਗੇ ਵੀਡੀਓ। ਤੇ ਨਾਲੇ ਘਰ ਨੂੰ ਜਾਣਾ ਸੀ, ਗੇੜਾ ਮਾਰ ਆਈਏ ਘਰੇ। ਚੱਲੀ ਗਿਆ ਕੰਮ ਤਾਂ ਵਧੀਆ ਵਾ। ਹਾਂਜੀ ਆਉਂਦੇ ਜੀ। ਲਓ ਜੀ, ਆਪਾਂ ਪਹੁੰਚੇ ਸੀ ਦੂਜੀ ਮਸ਼ੀਨ ਦੇ ਕੋਲ, ਚੱਲਦੀ ਪਈ ਹੈ ਵੀ ਇੱਧਰ ਤੇ ਲੱਗਾ ਹੋਇਆ ਪੰਮਾ ਚਲਾਉਣ। ਤੇ ਇਹ ਝੋਨਾ ਖੜਾ ਹੀ ਆ, ਦੇਖੋ ਇੱਕ ਸੌ ਛੱਬੀ ਹੀ ਇਹ, ਤੇ ਇਹ ਵਧੀਆ ਵਾ, ਲੱਗੇ ਪਏ ਵੱਢਣ। ਬਾਕੀ ਕਰੋ ਚੈੱਕ। ਬਾਕੀ ਰੀਪਰ ਵੀ ਮਾਰੀ ਜਾਂਦੇ ਨਾਲੋਂ ਨਾਲ ਹੀ, ਕਿਉਂਕਿ ਇਹਨਾਂ ਨੇ ਸਾਰਿਆਂ ਨੇ ਗਾਜਰਾਂ ਹੀ ਲਾਉਣੀਆਂ ਹੁੰਦੀਆਂ ਇੱਥੇ, ਇਹ ਨਾਲ ਨਾਲ ਹੀ ਖਿੱਚੀ ਜਾਂਦੇ ਕੰਮ। ਇੱਦਾਂ ਚੱਲਦਾ ਪਿਆ ਰੀਪਰ ਮੈਸੀ ਮਗਰ, ਰੁੱਖਾਂ ਜਿਹਿਆਂ ਦਾ ਪੱਤਿਆਂ ਦਾ ਕਰਕੇ ਦਿਖਦਾ ਨਹੀਂ। ਆਹ ਦੇਖੋ ਜੀ, ਇਹ ਖਿੱਚੀ ਜਾਂਦੇ ਨਾਲੋਂ ਨਾਲ ਹੀ ਕੰਮ। ਕਰੋ ਚੈੱਕ ਬਾਕੀ।
ਲਓ ਜੀ, ਆਪਣੇ ਵਾਲੀ ਤੇ ਭਰ ਗਈ ਆ ਟਰਾਲੀ, ਬਾਕੀ ਲੱਗੇ ਪਏ ਆ ਕੱਟਣ। ਆਹ ਵਾਲਾ ਘੇਰਾ ਕੱਟਿਆ ਚੱਲਾ, ਡਿੱਗਾ ਡਿੱਗਾ ਸੀ ਜਿਹੜਾ ਇੱਧਰੋਂ, ਤੇ ਇੱਕ ਉਹ ਪਰਲੇ ਪਾਸੇ ਡਿੱਗਾ ਜਿਹੜਾ, ਉਹ ਲੱਗੇ ਪਏ ਆ। ਉਧਰ ਆਪਣੀ ਦੂਜੀ ਮਸ਼ੀਨ ਵੀ ਆ ਗਈ ਆ, ਤੇ ਦੋਨੇ ਹੁਣ ਇੱਕ ਥਾਂ। ਉਹ ਘੇਰਾ ਉਹਨੇ ਵਰ ਲਿਆ ਵਾ ਪਰਲੇ ਪਾਸੇ ਵਾਲਾ, ਤੇ ਲੱਗੇ ਜਾਂਦੇ। ਕਰੋ ਚੈੱਕ ਬਾਕੀ। ਹਰਮਨ, ਸਫਾਈ ਸਫੂਈ ਦੇਖਾਂ ਕਿੱਦਾਂ,
ਸਵਾਈ ਬਾਬਾ ਪੂਰੀ ਆ, ਓਕੇ ਰਿਪੋਰਟ ਆ।
ਓਕੇ ਆ ਸਫਾਈ?
ਤਿਹੱਤਰ ਆ, ਤਿਹੱਤਰ ਆ ਇਹ
ਸਫਾਈ ਪੂਰੀ ਆ ਆਪਣੇ। ਇੱਕ ਬੰਦੇ ਨੇ ਮੈਨੂੰ ਕਿਹਾ ਸੀ, ਕਹਿੰਦੇ ਮਸ਼ੀਨ ਦੀ ਸਫਾਈ ਨਹੀਂ ਪੂਰੀ।
ਤਿਹੱਤਰ ਜ਼ੀਰੋ ਅੱਠ ਆ।
ਮੈਂ ਕਿਹਾ ਹੁਣ ਚੈੱਕ ਕਰੋ ਫਿਰ ਸਫਾਈ, ਹਨਾ।
ਹਾਂ,
ਉੱਦਾਂ ਹੀ ਗੱਲਾਂ ਬਣਾਉਂਦੇ ਸੀ। ਮੈਂ ਕਿਹਾ ਕਰੋ ਚੈੱਕ ਸਫਾਈ ਹੁਣ। ਬਾਕੀ ਚੱਲਦਾ ਜੀ ਕੰਮ। ਬਾਕੀ ਇਹਦੇ ਵਿੱਚ ਪੈ ਆਣੀ ਸੀ ਥੋੜੀ ਜੀ, ਅੱਧੀ ਕੁ ਟੈਂਕੀ ਪਾਉਂਦੇ, ਹੋਰ ਟੀਸੀ ਕੱਢਦੇ, ਫੇਰ ਬੜਾ ਵਧੀਆ ਹੋਣਾ ਸੀ।
ਚੱਲ ਆਇਆ, ਚੱਲ
ਝਾੜ ਠੀਕ ਆ ਇਹਦਾ ਤਾਂ। ਆ ਗਿਆ, ਆ ਗਿਆ। ਲਓ ਜੀ ਬਾਬੇ, ਚੱਲਦਾ ਪਿਆ ਜੀ ਕੰਮ। ਬਸ ਆਹ ਤੇ ਢਾਈਆਂ ਕਿੱਲਿਆਂ ਦਾ ਪਲਾਟ ਸੀਗਾ ਤੇ ਕੱਟਿਆ ਚੱਲਾ, ਬਸ ਰਹਿ ਗਏ ਚਾਰ ਕੁ ਗੇੜੇ। ਦੋ ਮਸ਼ੀਨਾਂ ਨਾਲ ਨਿਬੜਦਾ ਮਿੰਟੋ ਮਿੰਟੀ ਕੰਮ, ਤੇ ਹੁਣ ਵੱਢਿਆ ਜਾਣਾ ਜਲਦੀ। ਹਾਂ, ਰੀਪਰ ਵੀ ਨਾਲੋਂ ਨਾਲ ਹੀ ਚੱਲਦਾ ਪਿਆ। ਅੱਗੇ ਵੱਢਿਆ ਹੀ ਜਾਣਾ ਮੇਰੇ ਹਿਸਾਬ ਨਾਲ ਭਾਈ ਹੁਣਾਂ ਦਾ ਅੱਜ। ਫਿਰ ਜਿਹੜਾ ਰਹਿ ਜੂ ਉਹ ਹਰਾ ਰਹਿ ਜਾਣਾ, ਉਹ ਫੇਕ ਹੀ ਦਿਨ।
ਬਾਕੀ ਇੱਧਰ ਮੁੰਡਿਆਂ ਨੇ ਕੰਮ ਕਰਤਾ, ਦੇਖਿਆ ਹੈਗਾ ਨਹੀਂ, ਬਾਰੀ ਦੇ ਕੁੰਡੇ ਖੁੱਲੇ ਸੀਗੇ ਤੇ ਟਰਾਲੀ ਉੱਦਾਂ ਹੀ ਲੈ ਗਏ। ਜਦੋਂ ਵੱਟ ਤੋਂ ਲੰਘਾਈ, ਚੱਲ ਬਈ। ਉਹ ਦੇਖੋ ਕਿੱਥੋਂ ਤੱਕ ਢੇਰ ਲੱਗਾ, ਇੱਥੋਂ ਤੱਕ ਢੇਰ ਲੱਗਾ। ਹੁਣ ਲੱਦਣ ਡਏ ਆ ਦੁਬਾਰਾ। ਸਰੋਪਾ ਪਾਤਾ ਅੱਗੇ ਗਲ 'ਚ ਵੀ ਇਹਦੀ ਜ਼ਿੰਮੇਵਾਰੀ ਹੀ ਦੇਖਣ ਦੀ ਉਹਦੇ। ਰੀਲ ਪਾਵਾਂਗੇ ਹੁਣ ਸਰੋਪੇ ਵਾਲੀ। ਦੇਖੋ, ਕਰੋ ਚੈੱਕ। ਬਾਕੀ ਉਹਦੀ ਟੈਂਕੀ ਭਰ ਗਈ, ਉਹ ਉੱਦਾਂ ਹੀ ਲਈ ਆਉਂਦਾ।